ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਤੁਹਾਨੂੰ ਪਤਾ ਹੀ ਆ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਅੱਜ ਜਿਹੜੀ ਕਿਸਾਨ ਵੀਰੋ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ, ਇਹ ਹੈਗੀ ਆ ਕਣਕ ਤੇ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਬਿਜਾਈ ਸਮੇਂ ਵੀ ਪਾਈ ਸੀ ਕਿ ਆਪਾਂ ਇਸ ਸਾਲ ਇੱਕ ਕਿੱਲਾ ਔਰਗੈਨਿਕ ਕਣਕ ਬੀਜੀ ਆ। ਜੇ ਆਪਾਂ ਸੀਡ ਦੀ ਗੱਲ ਕਰੀਏ ਤਾਂ ਗ੍ਰੀਨ ਲਾਈਨ ਨੇ ਆਪਾਂ ਨੂੰ ਡੈਮੋ ਦਿੱਤਾ ਫ੍ਰੀ ਦੇ ਵਿੱਚ G L W ਬਾਈ ਬਾਹਠ, ਬਹੁਤ ਵਧੀਆ ਵੈਰਾਈਟੀ ਹੈ। ਆਪਾਂ ਵੀਡੀਓ ਵੈਸੇ ਬਣਾਈ ਸੀਗੀ ਬਿਜਾਈ ਸਮੇਂ, ਦੱਸਿਆ ਸੀਗਾ ਬਈ ਆਪਾਂ ਨੂੰ ਡੈਮੋ ਦਿੱਤਾ ਤੇ ਕੰਪਨੀ ਮੁਤਾਬਕ ਇਹ ਫੋਟ ਵੀ ਬਹੁਤ ਵਧੀਆ ਕਰਦੀ ਆ ਤੇ ਝਾੜ ਵੀ ਇਹਦਾ ਜਾਨੀ ਔਰਗੈਨਿਕ ਵਧੀਆ ਰਹਿੰਦਾ। ਤੇ ਆਪਾਂ ਉਸੇ ਹੀ ਖੇਤ ਦੇ ਵਿੱਚ ਖੜੇ ਆ। ਇੱਕ ਆਪਾਂ ਕਿਸਾਨ ਵੀਰੋ ਇਹ ਕਣਕ ਨੂੰ ਪਾਣੀ ਲਾਤਾ, ਦਿਖਾਵਾਂਗੇ ਸਾਰੀ ਵੀ ਇਹਨੇ ਕਿੰਨੀ ਗਰੋਥ ਕੀਤੀ ਹੈ ਤੇ ਕਿਹੜੀ ਕਿਹੜੀ ਇਹ ਤੇ ਖੁਰਾਕ ਪਾਈ ਹੈ। ਆਪਾਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਕਿ ਆਪਾਂ ਬਾਈ ਜੀ ਔਰਗੈਨਿਕ ਜਿਵੇਂ ਬਾਇਓਲੋਜੀਕਲ ਕੰਪਨੀਆਂ ਬਾਇਓਲੋਜੀਕਲ ਪ੍ਰੋਡਕਟ ਪਾਵਾਂਗੇ ਤੇ ਉਹ ਆਪਾਂ ਬਾਈ ਜੀ ਅਨੇਰਾ ਕ੍ਰੌਪ ਸਾਇੰਸ ਕੰਪਨੀ ਦੇ ਪਾਏ ਆ। ਜੇ ਤੋਂ ਆਪਾਂ ਬਿਜਾਈ ਕੀਤੀ ਸੀ ਕਣਕ ਦੀ, ਉਦੋਂ ਆਪਾਂ ਚਾਰ ਕਿਲੋ ਬੈਕੋ ਜੀ ਪਾਇਆ ਸੀਗਾ, ਉਹਦੇ ਵਿੱਚ ਐਨ ਪੀ ਕੇ ਵਾਲੇ ਬੈਕਟੀਰੀਆ ਹੁੰਦੇ ਆ, ਬਹੁਤ ਵਧੀਆ ਉਹਦਾ ਰਿਜ਼ਲਟ ਆਇਆ। ਬਾਅਦ ਦੇ ਵਿੱਚ ਜਦੋਂ ਪਹਿਲਾ ਪਾਣੀ ਲਾਇਆ, ਫਿਰ ਇਹਦੇ ਵਿੱਚ ਫੈਰੋ ਐਮ ਜੀ ਅਨੇਰਾ ਕ੍ਰੌਪ ਸਾਇੰਸ ਦਾ ਮਾਈਕੋਰਾਜਾ ਪਾਇਆ ਸੀਗਾ ਚਾਰ ਕਿਲੋ ਇੱਕ ਕਿੱਲੇ ਦਾ। ਤੁਹਾਨੂੰ ਗਰੋਥ ਵੀ ਵਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਆਪਾਂ ਇਹ ਤੇ ਕਿਹੜੇ ਕਿਹੜੇ ਪ੍ਰੋਡਕਟ ਹੁਣ ਤੱਕ ਪਾ ਚੁੱਕੇ ਆ। ਤੇ ਬਾਅਦ ਦੇ ਵਿੱਚ ਬਾਈ ਜੀ ਹੁਣ ਹਫਤਾ ਹੋ ਗਿਆ, ਪੰਜ ਕਿਲੋ ਇਹਦੇ ਚ ਦਾਣੇਦਾਰ ਕੈਲਸ਼ੀਅਮ ਪਾਇਆ ਛਿੱਟੇ ਦੇ ਵਿੱਚ। ਤੇ ਜੇ ਗੱਲ ਕਰੀਏ ਗਰੋਥ ਦੀ, ਗਰੋਥ ਬਹੁਤ ਵਧੀਆ ਕੀਤੀ ਆ, ਤੁਹਾਨੂੰ ਦਿਖਾਉਣੇ ਆ ਗਰੋਥ ਵੀ, ਵੀਡੀਓ ਦੇ ਨਾਲ ਜੁੜੇ ਰਹੋ ਜੀ। ਕਿਸਾਨ ਵੀਰੋ, ਆਹ ਦੇਖ ਸਕਦੇ ਹੋ ਤੁਸੀਂ ਆਪਣੀ ਕਣਕ ਨੇ ਗਰੋਥ ਬਹੁਤ ਵਧੀਆ ਕੀਤੀ ਆ। ਇਹ ਜੇ ਵਾਹਣ ਦੀ ਗੱਲ ਕਰੀਏ ਤਾਂ ਵਾਹਣ ਇੱਥੇ ਆਪਣਾ ਨਰਮਾ ਸੀਗਾ ਤੇ ਵਾਹ ਕੇ ਪਹਿਲਾਂ ਸੁੱਕਾ ਰੱਖਿਆ ਸੀਗਾ, ਵਧੀਆ ਪਲਾਉ ਮਾਰ ਕੇ ਐਨ ਸੁੱਕਾ ਵਾਹ ਕੇ ਰੌਣੀ ਕੀਤਾ, ਬਾਅਦ ਦੇ ਵਿੱਚ ਕਣਕ ਬੀਜੀ ਆ। ਇੱਕ ਆਪਾਂ ਪਾਣੀ ਲਾਤਾ, ਕੋਈ ਵੀ ਇਹਦੇ 'ਤੇ ਖਾਦ ਨਹੀਂ ਪਾਈਗੀ, ਡੀਏਪੀ ਯੂਰੀਆ ਪੋਟਾਸ਼ ਕੱਖ ਨਹੀਂ ਪਾਇਆਗਾ, ਬੈਕੋ ਜੀ ਪ੍ਰੋਡਕਟ ਪਾਇਆ ਬਸ ਬਿਜਾਈ ਸਮੇਂ ਤੇ ਮਾਈਕੋਰਾਜਾ ਪਾਇਆ ਤੇ ਹੁਣ ਕੈਲਸ਼ੀਅਮ ਪਾਇਆ ਪੰਜ ਕਿਲੋ। ਬਹੁਤ ਵਧੀਆ ਕਣਕ ਨੇ ਗਰੋਥ ਕੀਤੀ ਆ ਤੇ ਫੋਟ ਵੀ ਬਹੁਤ ਕੀਤੀ ਆ। ਫੋਟ ਵਾਲਾ ਤਾਂ ਬਾਈ ਸਿਰਾ ਹੀ ਲਾਤਾ, ਕੋਈ ਇਹਦੇ ਵਿੱਚ ਕੋਈ ਕਮੀ ਨਹੀਂ ਰਹੇਗੀ। ਬਹੁਤ ਵਧੀਆ ਬੀ ਲੱਗਿਆ, ਗ੍ਰੀਨ ਲੈਂਡ ਕੰਪਨੀ ਦਾ ਸੀਡ ਆ ਬਾਈ ਜੀ ਇਹ G L W ਬਾਈ ਬਾਹਠ। ਇਸ ਸਾਲ ਇਹਨਾਂ ਨੇ ਡੈਮੋ ਦਿੱਤੇ ਸੀ ਕੰਪਨੀ ਨੇ ਮੇਨ ਮੇਨ ਆਪਦੇ ਜ਼ਿਲ੍ਹਿਆਂ ਦੇ ਵਿੱਚ ਦੋ ਚਾਰ ਜਿੰਨੇ ਵੀ ਲਗਾ ਸਕੇ। ਹੁਣ ਅਗਲੇ ਸਾਲ ਇਹ ਤੁਹਾਨੂੰ ਕਿਸਾਨ ਵੀਰੋ ਜਿਹੜਾ ਬੀ ਆ ਮਾਰਕੀਟ ਦੇ ਵਿੱਚ ਵਿੱਚੋਂ ਮਿਲ ਜੂਗਾ। ਤੇ ਮੈਂ ਤਾਂ ਇਹੀ ਕਹੂੰਗਾ ਬਈ ਇੱਕ ਇੱਕ ਕਿੱਲਾ ਆਪਦੇ ਖਾਣ ਜੋਗੀ ਜ਼ਰੂਰ ਆਪਦੀ ਖੇਤੀ ਕਰੋ, ਕਿਉਂਕਿ ਬਿਮਾਰੀਆਂ ਬਹੁਤ ਵੱਧ ਰਹੀਆਂ, ਕਿਉਂ ਖਾਦਾਂ ਜ਼ਿਆਦਾ ਪੈਣ ਲੱਗ ਗਈਆਂ। ਤੇ ਤੁਹਾਨੂੰ ਬਾਕੀ ਆਪਾਂ ਦਿਖਾ ਰਹੇ ਹਾਂ ਬਈ ਜਿਹੜਾ ਆਪਣਾ ਕਣਕ ਆ, ਇਹ ਇੱਕ ਕਿੱਲਾ ਬੀਜੀ ਸੀਗੀ, ਸਾਰੀ ਕਣਕ ਇਸੇ ਤਰ੍ਹਾਂ ਹੀ ਖੜੀ ਹੈ। ਬਹੁਤ ਵਧੀਆ ਲੱਗਿਆ ਯਾਨੀ ਜਿਵੇਂ ਪਹਿਲੇ ਸਾਲ ਹੀ ਆਪਾਂ ਬਿਨਾਂ ਖਾਦ ਤੋਂ, ਬਿਨਾਂ ਕਿਸੇ ਸਪਰੇਅ ਤੋਂ ਕੀਤੀ ਸੀਗੀ। ਲੱਗਦਾ ਸੀ ਯਾਰ ਕਿਤੇ ਇਹ ਨਾ ਹੋਵੇ ਬਈ ਕਣਕ ਫੋਟ ਨਾ ਕਰੇ, ਕਈ ਵਾਰੀ ਤੀਲੇ ਪੈ ਜਾਂਦੀ ਹੈ ਤੇ ਪਰ ਬਈ ਬਹੁਤ ਵਧੀਆ ਗਰੋਥ ਕੀਤੀ ਹੈ। ਬਾਕੀ ਆਪਾਂ ਨਾਲ ਦੀ ਨਾਲ ਵੀਡੀਓ ਵੀ ਪਾਉਂਦੇ ਰਵਾਂਗੇ। ਜੇ ਇਹਦੇ ਵਿੱਚ ਨਦੀਨਾਂ ਦੀ ਗੱਲ ਕਰੀਏ ਤਾਂ ਬਾਈ ਜੀ ਬਾਥੂ ਹੈਗਾ, ਵਿਰਲਾ ਵਿਰਲਾ ਬਾਥੂ ਹੈਗਾ ਤੇ ਗੁੱਲੀ ਡੰਡਾ ਖਾਸ ਨਹੀਂਗਾ, ਉਹ ਵੀ ਵਿਰਲਾ ਵਿਰਲਾ ਹੀ ਹੈ। ਪਰ ਆਪਾਂ ਸਪਰੇਅ ਨਹੀਂ ਕਰਦੇ ਬਈ, ਸਪਰੇਅ ਇਹਦੇ ਤੇ ਕੋਈ ਨਦੀਨ ਵਾਲੀ ਨਹੀਂ ਕਰਨੀਗੀ, ਕੋਈ ਤਾਕਤ ਵਾਲੀ ਨਹੀਂ ਕਰਨੀਗੀ। ਬਾ ਇੱਕ ਅਨੇਰਾ ਕੰਪਨੀ ਦੀ ਰਟਾਸ਼ ਦੇ ਨਾਂ ਤੇ ਪੋਟਾਸ਼ ਆਉਂਦੀ ਆ ਪਾਊਡਰ ਫਾਰਮ ਦੇ ਵਿੱਚ, ਉਹ ਆਪਾਂ ਗਾਂਹ ਜਾ ਕੇ ਕਰਾਂਗੇ ਜਦੋਂ ਕਣਕ ਤੀਲੇ ਚੜ੍ਹ ਗਈ। ਉਹਦੀ ਡੋਜ਼ ਹੈਗੀ ਹੈ ਦੋ ਸੌ ਗ੍ਰਾਮ ਇੱਕ ਕਿੱਲਾ ਤੇ ਪਾਣੀ ਵੀ ਦੋ ਸੌ ਲੀਟਰ ਹੀ ਵਰਤਣਾ। ਜੇ ਆਪਾਂ ਪਾਣੀ ਘੱਟ ਵਰਤਦੇ ਹਾਂ ਤਾਂ ਡੇਢ ਕਿੱਲੇ ਤੇ ਵੀ ਪਾ ਸਕਦੇ ਹਾਂ। ਉਹਦਾ ਰਿਜ਼ਲਟ ਵੀ ਬਹੁਤ ਵਧੀਆ ਆਇਆ ਸੀਗਾ। ਪਿਛ ਇਸ ਪਿਛਲੇ ਸਾਲ ਅਸੀਂ ਕਣਕ ਤੇ ਤਣੀ ਝੋਨੇ ਤੇ ਕਰਾਈ ਸੀਗੀ, ਝੋਨੇ ਤੇ ਜਿਹੜੀ ਝੋਨੇ ਦੀ ਕੁਆਲਿਟੀ, ਬਾਸਮਤੀ ਦੀ ਕੁਆਲਿਟੀ ਬਹੁਤ ਵਧੀਆ ਬਣੀ। ਬਾਕੀ ਕਿਸਾਨ ਵੀਰੋ, ਜਿਨ੍ਹਾਂ ਕਿਸਾਨਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਯਾਰ। ਤੇ ਬਾਕੀ ਇੱਕ ਆਪਣਾ ਜਿਹੜੀ ਪਹਿਲਾਂ ਵੀਡੀਓ ਪਾਈ ਸੀਗੀ ਜਦੋਂ ਆਪਾਂ ਇਹ ਕਣਕ ਦੀ ਬਿਜਾਈ ਕਰ ਰਹੇ ਸੀਗੇ, ਉਸ ਵੀਡੀਓ ਦਾ ਲਿੰਕ ਵੀ ਤੁਸੀਂ ਇਸੇ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਤੇ ਬਾਕੀ ਬਾਈ ਜੀ ਗ੍ਰੀਨ ਲਾਈਨ ਦੀ ਆਪਾਂ ਨੂੰ ਇਹ ਵੈਰਾਈਟੀ ਤਾਂ ਲੱਗੀ ਬਹੁਤ ਵਧੀਆ। ਆਪਾਂ ਤਾਂ ਇਹੀ ਕਹਿੰਦੇ ਆ ਵੀ ਇੱਕ ਇੱਕ ਕਿੱਲਾ ਜ਼ਰੂਰ ਆਪਾਂ ਨੂੰ ਔਰਗੈਨਿਕ ਬੀਜਣੀ ਚਾਹੀਦੀ ਹੈ। ਤੇ ਬਾਕੀ ਠੀਕ ਹੈ ਜੀ, ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀਆਂ ਵੀਡੀਓ ਨੂੰ ਬਹੁਤ ਲਾਈਕ ਸ਼ੇਅਰ ਕਰਦੇ ਹੋ। ਤੇ ਬਾਕੀ ਕੋਈ ਵੀ ਸਵਾਲ ਆ ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।